ਖਾਸੀਅਤ ਪਹਿਲਾਂ ਚਾਹੇ ਪ੍ਰਸ਼ਾਸਨ, ਚਾਹੇ ਕੋਈ ਇਹਨਾਂ ਨੂੰ ਡੰਡਿਆਂ ਨਾਲ, ਚਾਹੇ ਕੁਛ ਮਰਜ਼ੀ ਧੱਕੇ ਮੁੱਕੀ ਕਰੇ, ਪਰ ਜਦੋਂ ਆਖਰਕਾਰ ਹਰ ਇੱਕ ਨੂੰ ਲੰਗਰ ਛਕਾਉਂਦੀ ਹੈ ਕੌਮ। ਪੰਜਾਬ ਦੀ ਇੱਕ ਖੂਬਸੂਰਤ ਜਿਹੜੀ ਬਾਬੇ ਨਾਨਕ ਦਾ ਲੰਗਰ ਹੈਗਾ, ਜਿੱਥੇ ਕਿਤੇ ਵਿਪਤਾ ਪੈਂਦੀ, ਕਿੱਥੇ ਕੋਈ ਜ਼ਰੂਰਤ ਹੁੰਦੀ ਹੈ ਤਾਂ ਲੰਗਰ ਪਹੁੰਚਦਾ। ਦੇਖੋ, ਦੁੱਧ ਲੱਸੀਆਂ ਅੱਜ PU ਦੇ ਵਿੱਚ ਲੈ ਕੇ ਪਹੁੰਚੀ ਸਾਧ ਸੰਗਤ। ਲੰਗਰ ਦੀ ਸੇਵਾ ਕਰਦੇ ਹੋਏ। ਕਿਹੜੀ ਸੰਸਥਾ ਵੱਲੋਂ, ਕਿ- ਕਿੱਥੋਂ ਆਏ?
ਪਿੰਡ ਘੜੂਆਂ ਤੋਂ ਹੈ ਜੀ।
ਘੜੂਆਂ ਪਿੰਡ ਤੋਂ।
ਗੁਰਦੁਆਰਾ ਸ਼੍ਰੀ ਅਕਾਲਗੜ੍ਹ ਸਾਹਿਬ ਜੀ।
ਅੱਛਾ।
ਪਾਤਸ਼ਾਹੀ ਨੌਵੀਂ, ਪਿੰਡ ਘੜੂਆਂ, ਜ਼ਿਲ੍ਹਾ ਮੋਹਾਲੀ।
ਘੜੂਆਂ ਪਿੰਡ ਤੋਂ ਆਇਆ, ਜਿੱਥੋਂ ਦੇ ਬਰਤਨ ਭਾਂਡੇ ਮਸ਼ਹੂਰ ਨੇ। ਘੜੂਆਂ ਅ, ਇੱਕ ਬਹੁਤ ਇਤਿਹਾਸਿਕ ਪਿੰਡ ਹੈਗਾ, ਜਿੱਥੋਂ ਵੇਖੋ ਲੰਗਰ ਦੀ ਸੇਵਾ ਪਹੁੰਚੀ ਹੈ। ਲੱਸੀ ਪਿੰਡ ਵਾਸੀਆਂ ਦੇ ਸਾਰੇ ਸਹਿਯੋਗ ਨਾਲ ਹੀ ਹੋਇਆ। ਖਾਸੀਅਤ ਪਹਿਲਾਂ ਚਾਹੇ ਪ੍ਰਸ਼ਾਸਨ, ਚਾਹੇ ਕੋਈ ਇਹਨਾਂ ਨੂੰ ਡੰਡਿਆਂ ਨਾਲ, ਚਾਹੇ ਕੁਛ ਮਰਜ਼ੀ ਧੱਕੇ ਮੁੱਕੀ ਕਰੇ, ਪਰ ਜਦੋਂ ਆਖਰਕਾਰ ਹਰ ਇੱਕ ਨੂੰ ਲੰਗਰ ਛਕਾਉਂਦੀ ਹੈ ਕੌਮ। ਪੰਜਾਬ ਦੀ ਇੱਕ ਖੂਬਸੂਰਤ ਜਿਹੜੀ ਬਾਬੇ ਨਾਨਕ ਦਾ ਲੰਗਰ ਹੈਗਾ, ਜਿੱਥੇ ਕਿਤੇ ਵਿਪਤਾ ਪੈਂਦੀ, ਕਿੱਥੇ ਕੋਈ ਜ਼ਰੂਰਤ ਹੁੰਦੀ ਹੈ ਤਾਂ ਲੰਗਰ ਪਹੁੰਚਦਾ। ਦੇਖੋ, ਦੁੱਧ ਲੱਸੀਆਂ ਅੱਜ PU ਦੇ ਵਿੱਚ ਲੈ ਕੇ ਪਹੁੰਚੀ ਸਾਧ ਸੰਗਤ। ਲੰਗਰ ਦੀ ਸੇਵਾ ਕਰਦੇ ਹੋਏ। ਕਿਹੜੀ ਸੰਸਥਾ ਵੱਲੋਂ, ਕਿ- ਕਿੱਥੋਂ ਆਏ?
ਪਿੰਡ ਘੜੂਆਂ ਤੋਂ ਹੈ ਜੀ।
ਘੜੂਆਂ ਪਿੰਡ ਤੋਂ।
ਗੁਰਦੁਆਰਾ ਸ਼੍ਰੀ ਅਕਾਲਗੜ੍ਹ ਸਾਹਿਬ ਜੀ।
ਅੱਛਾ।
ਪਾਤਸ਼ਾਹੀ ਨੌਵੀਂ, ਪਿੰਡ ਘੜੂਆਂ, ਜ਼ਿਲ੍ਹਾ ਮੋਹਾਲੀ।
ਘੜੂਆਂ ਪਿੰਡ ਤੋਂ ਆਇਆ, ਜਿੱਥੋਂ ਦੇ ਬਰਤਨ ਭਾਂਡੇ ਮਸ਼ਹੂਰ ਨੇ। ਘੜੂਆਂ ਅ, ਇੱਕ ਬਹੁਤ ਇਤਿਹਾਸਿਕ ਪਿੰਡ ਹੈਗਾ, ਜਿੱਥੋਂ ਵੇਖੋ ਲੰਗਰ ਦੀ ਸੇਵਾ ਪਹੁੰਚੀ ਹੈ। ਲੱਸੀ ਪਿੰਡ ਵਾਸੀਆਂ ਦੇ ਸਾਰੇ ਸਹਿਯੋਗ ਨਾਲ ਹੀ ਹੋਇਆ। ਖਾਸੀਅਤ ਪਹਿਲਾਂ ਚਾਹੇ ਪ੍ਰਸ਼ਾਸਨ, ਚਾਹੇ ਕੋਈ ਇਹਨਾਂ ਨੂੰ ਡੰਡਿਆਂ ਨਾਲ, ਚਾਹੇ ਕੁਛ ਮਰਜ਼ੀ ਧੱਕੇ ਮੁੱਕੀ ਕਰੇ, ਪਰ ਜਦੋਂ ਆਖਰਕਾਰ ਹਰ ਇੱਕ ਨੂੰ ਲੰਗਰ ਛਕਾਉਂਦੀ ਹੈ ਕੌਮ। ਪੰਜਾਬ ਦੀ ਇੱਕ ਖੂਬਸੂਰਤ ਜਿਹੜੀ ਬਾਬੇ ਨਾਨਕ ਦਾ ਲੰਗਰ ਹੈਗਾ, ਜਿੱਥੇ ਕਿਤੇ ਵਿਪਤਾ ਪੈਂਦੀ, ਕਿੱਥੇ ਕੋਈ ਜ਼ਰੂਰਤ ਹੁੰਦੀ ਹੈ ਤਾਂ ਲੰਗਰ ਪਹੁੰਚਦਾ। ਦੇਖੋ, ਦੁੱਧ ਲੱਸੀਆਂ ਅੱਜ PU ਦੇ ਵਿੱਚ ਲੈ ਕੇ ਪਹੁੰਚੀ ਸਾਧ ਸੰਗਤ। ਲੰਗਰ ਦੀ ਸੇਵਾ ਕਰਦੇ ਹੋਏ। ਕਿਹੜੀ ਸੰਸਥਾ ਵੱਲੋਂ, ਕਿ- ਕਿੱਥੋਂ ਆਏ?
ਪਿੰਡ ਘੜੂਆਂ ਤੋਂ ਹੈ ਜੀ।
ਘੜੂਆਂ ਪਿੰਡ ਤੋਂ।
ਗੁਰਦੁਆਰਾ ਸ਼੍ਰੀ ਅਕਾਲਗੜ੍ਹ ਸਾਹਿਬ ਜੀ।
ਅੱਛਾ।
ਪਾਤਸ਼ਾਹੀ ਨੌਵੀਂ, ਪਿੰਡ ਘੜੂਆਂ, ਜ਼ਿਲ੍ਹਾ ਮੋਹਾਲੀ।
ਘੜੂਆਂ ਪਿੰਡ ਤੋਂ ਆਇਆ, ਜਿੱਥੋਂ ਦੇ ਬਰਤਨ ਭਾਂਡੇ ਮਸ਼ਹੂਰ ਨੇ। ਘੜੂਆਂ ਅ, ਇੱਕ ਬਹੁਤ ਇਤਿਹਾਸਿਕ ਪਿੰਡ ਹੈਗਾ, ਜਿੱਥੋਂ ਵੇਖੋ ਲੰਗਰ ਦੀ ਸੇਵਾ ਪਹੁੰਚੀ ਹੈ। ਲੱਸੀ ਪਿੰਡ ਵਾਸੀਆਂ ਦੇ ਸਾਰੇ ਸਹਿਯੋਗ ਨਾਲ ਹੀ ਹੋਇਆ।